ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Charity Trust Italy ਵੱਲੋਂ ਜੋ ਬੀਜ ਦੀ ਸੇਵਾ ਚੱਲ ਰਹੀ ਆ, ਇਹ ਛੋਟੇ ਜ਼ਿਮੀਂਦਾਰ ਨੇ ਜਿਹੜੇ 2-2 ਕਿੱਲਿਆਂ ਵਾਲੇ, ਕਿੱਲੇ ਕਿੱਲੇ ਵਾਲੇ ਨੇ, ਤੇ ਇਹਨਾਂ ਨੂੰ ਬੀਜ ਦੇ ਰਹੇ ਆ ਜੀ। ਤੇ ਇਹ ਪਿੰਡ ਦੇ ਜ਼ਿੰਮੇਵਾਰ ਬੰਦੇ ਸਰਪੰਚ ਨੇ ਇਹ ਭਾਈ ਸਾਹਿਬ, ਤੇ ਇਹਨਾਂ ਨੇ ਸਾਰੇ ਪਿੰਡ ਦੀ ਵਧੀਆ ਢੰਗ ਦੇ ਨਾਲ ਯਾਨੀ ਕਿ ਮਤਲਬ ਦੱਸਿਆ ਵੀ ਜਿਹਦੇ ਕੋਲ ਥੋੜ੍ਹੀ ਪੈਲੀ ਆ, ਛੋਟੇ ਜ਼ਿਮੀਂਦਾਰਾਂ ਨੂੰ ਅਸੀਂ ਬੀਜ ਦੇਣਾ। ਇਹ ਸਾਰੀ ਦੇਖ ਰੇਖ ਹੇਠ ਵੀ ਯਾਨੀ ਕਿ ਦਵਾ ਰਹੇ ਨੇ। ਇਹ ਦੱਸ ਰਹੇ ਨੇ ਵੀ ਕਿਹਦੇ ਕੋਲੇ ਕਿੰਨੀ ਜ਼ਮੀਨ ਆ, ਕਿਹਦੇ ਕੋਲੇ ਕਿੰਨੀ ਜ਼ਮੀਨ ਆ। ਜਿਹੜੇ ਛੋਟੇ ਜ਼ਿਮੀਂਦਾਰ ਨੇ, ਹਾਂਜੀ, ਛੋਟੇ ਜ਼ਿਮੀਂਦਾਰ ਨੇ, ਉਹਨਾਂ ਨੂੰ ਮਤਲਬ ਅਸੀਂ ਬੀਜ ਦੇ ਰਹੇ ਹਾਂ ਜੀ। ਹਾਂਜੀ ਸਰਪੰਚ ਸਾਹਿਬ ਜੀ।
ਵਾਹਿ ਖਾਲਸਾ, ਵਾਹਿ ਫਤਿਹ ਜੀ।
ਫਤਿਹ ਜੀ।
ਅਸੀਂ ਇਹ NGO ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਗੁਰੂ ਨਾਨਕ ਚੈਰੀਟੇਬਲ ਨਾਲ ਜੁੜੇ ਆ। ਤੇ ਅਸੀਂ ਪਿੰਡ ਸੁਲਤਾਨ ਦੇ ਮਾਹਲ ਵਿੱਚ ਆਏ ਆ ਵਾ ਜਿਹੜਾ ਇਹ ਕਣਕ ਵੰਡਣ ਵਾਸਤੇ, ਤੇ ਉਹ ਸੱਜਣਾ ਦਾ ਅਸੀਂ ਧੰਨਵਾਦ ਕਰਦੇ ਆ ਜਿਹੜੇ ਏਡੀ ਦੂਰੋਂ ਤੇ ਕਣਕ ਦੀ ਸੇਵਾ ਨਿਭਾਉਣ ਡੇ ਆ। ਜਿੱਥੋਂ ਜਿੱਥੋਂ ਵੀ ਇਹ ਬੀਜ ਆਇਆ, ਬਹੁਤ ਬਹੁਤ ਧੰਨਵਾਦ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਤੇ ਇਦਾਂ ਹੀ ਇਹ ਦਾਨੀ ਸੱਜਣ ਜਿਹੜੇ ਆ, ਜਿੱਦਾਂ ਇਹ ਹੜ੍ਹ ਪੀੜਤ ਲੋਕ ਆ, ਉਹਨਾਂ ਦੀ ਮਦਦ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Charity Trust ਵੱਲੋਂ ਜੋ ਕਣਕ ਦਾ ਬੀਜ ਵੰਡਿਆ ਜਾ ਰਿਹਾ, ਇਹ ਜ਼ਿਮੀਂਦਾਰ, ਇਹ ਬਜ਼ੁਰਗ ਸੀਗੇ, ਇਹਨਾਂ ਦੇ 2 ਕਿੱਲੇ ਸੀਗੇ, ਇਹਨਾਂ ਨੂੰ ਆਹ ਦੋ ਗੱਟੇ ਦਿੱਤੇ। ਇਹ ਭਾਈ ਸਾਹਿਬ ਸੀਗੇ, ਇਹਨਾਂ ਦੇ ਵੀ 2 ਕਿੱਲੇ ਸੀਗੇ, ਇਹਨਾਂ ਨੂੰ ਵੀ ਦੋ ਗੱਟੇ ਦਿੱਤੇ। ਤੇ ਕਿ ਇਹ ਖੜ੍ਹੇ ਨੇ, ਬੱਚੇ ਭੇਜੇ ਨੇ, ਇਹਨਾਂ ਦੇ ਇਹ ਦੋ ਗੱਟੇ ਦਿੱਤੇ ਇਹਨਾਂ ਨੂੰ। ਤੇ ਜਿਹੜੇ ਉਹ ਭਾਈ ਸਾਹਿਬ ਨੇ ਤੇ ਆਹ ਬਾਈ ਜੀ, ਇਹਨਾਂ ਦਾ ਇੱਕ ਇੱਕ ਕਿੱਲਾ ਸੀਗਾ, ਇਹਨਾਂ ਨੂੰ ਇੱਕ ਇੱਕ ਗੱਟਾ ਦਿੱਤਾ। ਤੇ ਇੱਕ ਭਾਈ ਸਾਹਿਬ ਇਹ ਨੇ, ਇਹਨਾਂ ਦੇ ਆ ਪਏ ਨੇ ਦੋ ਗੱਟੇ। ਤੇ ਇੱਕ ਬਜ਼ੁਰਗ ਨੇ ਇੱਧਰ ਖੜ੍ਹੇ ਨੇ, ਆਹ ਬਜ਼ੁਰਗ ਨੇ। ਬਜ਼ੁਰਗੋ, ਉਹ ਤੁਹਾਡਾ ਨਾ ਬੀਜ ਇਹਨਾਂ ਦਾ? ਅੱਛਾ, ਉਹ ਤੁਹਾਡਾ। ਆਹ ਕਿਹੜਿਆਂ ਦਾ? ਠੀਕ ਆ, ਠੀਕ ਆ। ਉਹ ਆ ਬਜ਼ੁਰਗ ਖੜ੍ਹੇ ਨੇ ਉੱਧਰ, ਲਿਖਾਉਣ ਗਏ ਹੋਏ ਨੇ, ਨਾਮ ਲਿਖਦੇ ਆ ਨਾਲ। ਉਹਨਾਂ ਦਾ ਇਹ ਪਿਆ ਬੀਜ। ਤੇ ਇਸ ਤਰ੍ਹਾਂ ਕਰਕੇ ਸਾਰਿਆਂ ਨੂੰ ਲਿਸਟ ਬਣਾ ਕੇ, ਕਿਉਂਕਿ ਦੱਸਿਆ ਸੀਗਾ ਸਰਪੰਚ ਸਾਹਿਬ ਜੀ ਹੈਗੇ ਨੇ, ਤੇ ਆ ਇਸ ਤਰ੍ਹਾਂ ਲਿਸਟ ਬਣਾ ਕੇ ਦਿੰਦੇ ਆ ਜਿਹੜੇ ਛੋਟੇ ਜ਼ਿਮੀਂਦਾਰ ਆ ਉਹਨਾਂ ਨੂੰ। ਦੇਖੋ ਜੀ, ਡੁੱਲਦਾ ਮਾੜਾ ਜਿਹਾ, ਤੇ ਦੇ ਰਹੇ ਆ। ਬਹੁਤ ਵਧੀਆ ਢੰਗ ਦੇ ਨਾਲ, ਮਤਲਬ ਲੋਕ ਪਿਆਰ ਦੇ ਨਾਲ ਲੈ ਰਹੇ ਨੇ ਬੀਜ। ਤੇ Shri Guru Nanak Dev Ji Charity Trust Italy ਦਾ ਧੰਨਵਾਦ ਵੀ ਕਰ ਰਹੇ ਨੇ। ਤੇ ਸਾਡੇ ਵੱਲੋਂ ਵੀ, ਟੀਮ ਵੱਲੋਂ ਵੀ Shri Guru Nanak Dev Ji Charity Trust ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਇਹਨਾਂ ਦੇ ਦੁੱਖ 'ਚ ਸਹਾਈ ਹੋਏ ਨੇ, ਕਿਉਂਕਿ ਇਹਨਾਂ ਨੂੰ ਬੀਜ ਦੀ ਬਹੁਤ ਜ਼ਿਆਦਾ ਜ਼ਰੂਰਤ ਸੀਗੀ। ਤੇ ਕਿਉਂਕਿ ਇਹ ਉਡੀਕ ਰਹੇ ਸੀਗੇ ਵੀ ਜੇ ਹੁਣ ਝੋਨੇ ਤਾਂ ਵਾਹੁਣੇ ਹੀ ਪੈਣੇ ਨੇ, ਤੇ ਜੇ ਹੁਣ ਕੋਈ ਬੀਜ ਦਾ ਇੰਤਜ਼ਾਮ ਹੋ ਜੇ ਤਾਂ ਝੋਨੇ ਵਾਹ ਕੇ ਅਸੀਂ ਮਤਲਬ ਆਪਣੀ ਜੋ ਕਣਕ ਹੈਗੀ ਆ ਉਹ ਬੀਜ ਲਈਏ। ਤੇ ਹੁਣ Shri Guru Nanak Dev Ji Charity Trust ਵੱਲੋਂ ਜੋ ਬੀਜ ਪਹੁੰਚਾਇਆ ਗਿਆ।
ਗੁਰੂ ਜੀ ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਾਂਹ ਨਾ ਕਰ ਦੋ।
ਗੁਰੂ ਨਾਨਕ ਦੇਵ charity trust Italy ਵੱਲੋਂ ਜਿਹੜੀ ਕਣਕ ਆ ਗਈ, ਕਿਸਾਨਾਂ ਨੂੰ ਬੀਜ ਜਿਹੜਾ ਦਿੱਤਾ ਜਾ ਰਿਹਾ।
ਵਾਹਿਗੁਰੂ, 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 ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। ਸਾਧ ਜਨਾ ਕੈ ਸੰਗ ਬਸਤ, ਸੁਖ ਸਹਿਜ ਬਿਸਰਾਮ। ਸਾਈ ਘੜੀ ਸੁਲਖਣੀ, ਸਿਮਰਤ ਹਰ ਨਾਮ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।